ਮਾਸਾਹਾਰੀ ਹੋਣਗੇ, ਜਿਹੜੇ ਲੋਕਾਂ ਦਾ ਮਾਸ ਹੀ ਖਾਈ ਜਾਂਦੇ, ਸ਼ੇਰ ਬਘੇਰੇ ਆਦਿਕ। ਇੱਕ ਤ੍ਰਿਣ ਖਾਹਿ, ਇੱਕ ਕੱਖ ਆਦਿਕਾਂ ਨੂੰ ਖਾਣ ਵਾਲੇ ਹਰਨ ਆਦਿਕ ਹੋਣਗੇ, ਬੱਕਰੀਆਂ ਆਦਿਕ।
ਇਕਨਾ ਛਤੀਹ ਅੰਮ੍ਰਿਤ ਪਾਹਿ।
ਇੱਕ ਐਸੇ ਹਨ ਜਿਹੜੇ ਛੱਤੀ ਪ੍ਰਕਾਰ ਦੇ ਅੰਮ੍ਰਿਤ ਰੂਪ ਭੋਜਨ ਪਾਉਂਦੇ ਆ, ਉਹ ਭੋਜਨ ਹੀ ਚੰਗੇ ਬਣਾ ਬਣਾ ਕੇ ਛਕਦੇ ਹਨ।
ਇਕ ਮਿਟੀਆ ਮਹਿ ਮਿਟੀਆ ਖਾਹਿ।
ਇੱਕ ਜੋਕਾਂ ਮਿੱਟੀ 'ਚ ਰਹਿਣ ਵਾਲੀਆਂ ਸੱਪ ਆਦਿਕ ਮਿੱਟੀਆਂ ਦੇ ਤਾਈਂ ਖਾਂਦੇ ਹਨ, ਬਰੀਕ ਦੇ ਤਾਈਂ।
ਇਕ ਪਉਣ ਸੁਮਾਰੀ ਪਉਣ ਸੁਮਾਰ।
ਇੱਕ ਪੌਣ ਦੀ ਸ਼ੁਮਾਰ ਗਿਣਤੀ ਕਰਨ ਵਾਲੇ ਹਨ, ਪੌਣ ਸੋ ਮਾਰ, ਉਹ ਮਾਰ ਖੁਰਾਕ ਉਹਨਾਂ ਦੀ ਪੌਣ ਹੀ ਹੈ, ਪੌਣਾਹਾਰੀ ਪੌਣ ਹੀ ਭਖਣ ਕਰਦੇ ਹਨ।
ਇਕ ਨਿਰੰਕਾਰੀ ਨਾਮ ਆਧਾਰ।
ਐਵੇਂ ਇੱਕ ਨਿਰੰਕਾਰ ਪਰਮੇਸ਼ਰ ਦੇ ਨਾਮ ਦੇ ਆਸਰੇ ਵਾਲੇ ਹਨਗੇ, ਉਹ ਵਾਹਿਗੁਰੂ ਦੇ ਨਾਮ ਦਾ ਆਸਰਾ ਲੈਂਦੇ ਧੰਨ ਹਨ ਉਹ ਪੁਰਖ। ਪਰਮੇਸ਼ਰ ਦੇ ਨਾਮ ਆਖਾਂ ਜੀਵਾਂ ਵਿਸਰੈ ਮਰ ਜਾ, ਇਹੋ ਜਿਹਾ ਜੀਵਨ ਹੈ ਉਹਨਾਂ ਦਾ। ਇਸ ਪ੍ਰਕਾਰ ਧੰਨ ਉਹ ਪੁਰਖ ਹੈ ਜਿਨ੍ਹਾਂ ਨੂੰ ਇਹ ਦਾਤ ਮਿਲੀ ਹੈ। ਇਸੇ ਪ੍ਰਕਾਰ ਫੇਰ ਪੜੋ।
ਇਕ ਮਾਸਹਾਰੀ ਇਕ ਤ੍ਰਿਣ ਖਾਹਿ।
ਇੱਕ ਮਾਸਾਹਾਰੀ ਹੋਣਗੇ, ਲੋਕਾਂ ਨੂੰ ਵੱਢ ਵੱਢ ਕੇ ਵੱਢੀਆਂ ਲੈ ਲੈ ਕੇ ਲੋਕਾਂ ਦੇ ਖੂਨ ਨਿਚੋੜ ਨਿਚੋੜ ਕੇ, ਜਿਵੇਂ ਟੈਕਸ ਲਾ ਤੇ ਮਾਮਲੇ ਵਧਾ ਤੇ ਅਤੇ ਇਸੇ ਪ੍ਰਕਾਰ ਟਿਕਟ ਜ਼ਿਆਦੇ ਵਧਾ ਤੇ, ਕਿਉਂ ਇਹ ਮਾਸਾਹਾਰੀ ਲੋਕ ਹਨ ਜਿਹੜੇ ਲੋਕਾਂ ਨੂੰ ਖੂਨ ਨਿਚੋੜ ਨਿਚੋੜ ਕੇ ਖਾਂਦੇ ਪੀਂਦੇ ਹਨਗੇ। ਇਹ ਮਾਸਾਹਾਰੀ ਹਨਗੇ ਜਿਹੜੇ ਜ਼ਾਲਮ ਹਨ ਐਸੇ ਲੋਕ।
ਇਕ ਤ੍ਰਿਣ ਖਾਹਿ।
ਇਹ ਕੱਖ ਆਦਿਕਾਂ ਦੇ ਖਾਣ ਵਾਲੇ ਸਾਂਤ ਕੀ ਗੁਜ਼ਾਰਾ ਕਰਨ ਵਾਲੇ ਹਨ।
ਇਕਨਾ ਛਤੀਹ ਅੰਮ੍ਰਿਤ ਪਾਹਿ।
ਇੱਕ ਛੱਤੀ ਪ੍ਰਕਾਰ ਦੇ ਅੰਮ੍ਰਿਤ ਭੋਜਨਾਂ ਨੂੰ ਪਾਉਂਦੇ ਹਨਗੇ। ਇਸ ਪ੍ਰਕਾਰ ਨਾਲ ਉਹਨਾਂ ਤਰ੍ਹਾਂ ਦੇ ਭੋਜਨਾਂ ਨੂੰ ਬਣਾ ਬਣਾ ਕੇ ਪਿਛਲੇ ਪੁੰਨਦਾਨ ਕੀਤਿਆਂ ਅਨੁਸਾਰ ਉਹਨੂੰ ਉਹ ਦਾਤ ਪ੍ਰਾਪਤ ਹੁੰਦੀ ਹੈ।
ਇਕ ਮਿਟੀਆ ਮਹਿ ਮਿਟੀਆ ਖਾਹਿ।
ਇੱਕ ਮਿੱਟੀਆਂ ਦੇ ਵਿੱਚ ਰਲੇ ਰਹਿੰਦੇ, ਮਿੱਟੀ ਆਦਿਕਾਂ ਦੇ ਤਾਈਂ ਖਾਂਦੇ ਹਨਗੇ, ਕਿਉਂ ਖਾਕ ਆਦਿਕਾਂ 'ਚ ਮਿਲੇ ਰਹਿੰਦੇ ਹੈ, ਸੁਆਹ ਆਦਿਕ ਹੀ ਪੀਂਦੇ ਹਨ।
ਇਕ ਪਉਣ ਸੁਮਾਰੀ ਪਉਣ ਸੁਮਾਰ।
ਇੱਕ ਪੌਣ ਦੀ ਸ਼ੁਮਾਰ ਗਿਣਤੀ ਕਰਕੇ ਬਾਰਾਂ ਵਾਰੀ ਸਾਹ ਚੜਾਉਂਦਿਆਂ ਹੋਇਆਂ ਓੰਕਾਰ ਉਚਾਰਨ ਕਰਨਾ ਤੇ ਫਿਰ ਬਾਰਾਂ ਵਾਰੀ ਉਚਾਰਦਿਆਂ ਹੋਇਆਂ ਠਹਿਰਾਉਣਾ, ਫਿਰ ਉਤਾਰਨਾ। ਇਉਂ ਪੌਣ ਸ਼ੁਮਾਰੀ ਦਸਵੇਂ ਦੁਆਰ ਸਾਹ ਚੜਾਉਣ ਵਾਲੇ ਹਨ। ਉਹ ਪੌਣ ਸਵਾਸਾਂ ਦੀ ਸ਼ੁਮਾਰ ਗਿਣਤੀ ਕਰਦੇ ਰਹਿੰਦੇ ਹਨ।
ਇਕ ਨਿਰੰਕਾਰੀ ਨਾਮ ਆਧਾਰ।
ਇੱਕ ਲੋਕ ਨਿਰੰਕਾਰ ਦੇ ਨਾਮ ਦੇ ਆਸਰੇ ਵਾਲੇ ਹਨ। ਇੱਕ ਨਿਰਾਕਾਰੀ ਨਵਾਂ ਜੰਮਿਆ ਦਿੱਲੀ ਵਿੱਚ, ਅਵਤਾਰ ਸਿੰਘ ਜੀ ਦਾ ਨਾਂ ਹੈ। ਉਹ ਕਹਿੰਦਾ ਮਾਸ ਖਾਓ ਰੱਜ ਕੇ, ਸ਼ਰਾਬ ਪੀਓ ਰੱਜ ਕੇ, ਔਰ ਨਿਰੰਕਾਰ ਹੱਥਾਂ ਦੇ ਵਿਚਾਲੇ ਜਿਹੜਾ ਅਸਮਾਨ ਉਹਨੇ ਵਿਹਲਾ ਜਿਹਾ ਥਾਂ ਅਤੇ ਆਹ ਨਿਰੰਕਾਰ ਹੈ, ਮੈਂ ਤੁਹਾਨੂੰ ਵਿਖਾ ਦਿੰਦਾ। ਇਸ ਪ੍ਰਕਾਰ ਦੇ ਭੈੜੇ ਆਚਾਰ ਚਲਾਇਆ ਹੋਇਆ। ਕਲਕੱਤੇ ਦੀ ਗੱਲ ਹੈ, ਪਰ ਉਹ ਕਲਕੱਤੇ ਆਇਆ, ਜਿਸ ਵਕਤ ਆਇਆ ਸ਼ਰਾਬ ਪੀਤੀ ਹੋਈ, ਰੱਜੇ ਹੋਏ, ਬੁਰੇ ਹਾਲ ਉਹਨੇ ਕੇਸ ਖੁੱਲੇ ਹੋਏ ਤੇ ਬਦਫੈਲੀਆਂ ਕਰਨ। ਸਿੰਘ ਉੱਥੋਂ ਜਾ ਕੇ ਕਲਕੱਤੇ ਦੇ ਜਦੋਂ ਪਏ ਜਾ ਕੇ ਭੱਜ ਨਿਕਲੇ। ਉਹ ਭੱਜ ਨਿਕਲ ਰਾਹ ਨਾ ਲੱਭੇ, ਸ਼ਰਾਬ ਦੇ ਰੱਜਿਆਂ ਨੂੰ ਡਿੱਗ ਡਿੱਗ ਪੈਣ। ਫਿਰ ਉਹ ਮਸਾਂ ਬਚ ਕੇ ਬਾਹਰ ਆ ਕੇ ਬਚਿਆ ਕਿ ਇਸ ਪ੍ਰਕਾਰ ਦੀ ਹਾਲਤ ਇਹਨਾਂ ਲੋਕਾਂ ਦੀ ਭੈੜੇ ਵਿਚਾਰਾਂ ਵਾਲਿਆਂ ਦੀ ਹੈ। ਕਹਿੰਦੇ ਬਸ ਸ਼ਰਾਬ ਪੀਓ, ਮਾਸ ਖਾਓ, ਮੌਜਾਂ ਕਰੋ, ਨਿਰੰਕਾਰੀ ਹੋ ਤੁਸੀਂ। ਇਹੋ ਜਿਹਾ ਪ੍ਰਚਾਰ ਉਹਨੇ ਇਹ ਲੋਕ ਬਾਹਰ ਪਾਸਿਆਂ ਤੇ ਜਾ ਕੇ ਵੀ ਆਪਦਾ ਪ੍ਰਚਾਰ ਕਰਨਾ ਚਾਹੁੰਦੇ ਹੈ। ਉਹ ਨਿਰੰਕਾਰੀ ਨਾ ਸਮਝਿਓ ਕਿਤੇ। ਇੱਕ ਨਿਰੰਕਾਰ ਪਰਮੇਸ਼ਰ ਦੇ ਸਿਮਰਨ ਦੇ ਨਾਮ ਦਾ ਆਸਾ ਜਿਨ੍ਹਾਂ ਨੂੰ ਗੁਰਮੁਖ ਐਸੇ ਹਨ, ਉਹਦਾ ਇੱਕ ਨਾਮ ਹੀ ਨਿਰਾਕਾਰੀ ਹੈ ਉਹਨਾਂ ਦਾ।
ਜੀਵੈ ਜੀਵੈ ਦਾਤਾ ਮਰੈ ਨਾ ਕੋਇ।
ਸਤਿਗੁਰੂ ਜੀ ਕਹਿੰਦੇ ਨੇ ਉਹ ਪਰਮੇਸ਼ਰ ਜਿਉਂਦਾ ਪ੍ਰਬੰਧਕ, ਉਹਦੇ ਪ੍ਰਬੰਧ 'ਚ ਕੋਈ ਭੁੱਖਾ ਤਿਹਾਇਆ ਨਹੀਂ ਮਰਦਾ। ਹਾਂ, ਉਹ ਮਹਾਰਾਜ ਦੀ ਮੌਜ ਹੈ ਜੇ ਕਿਸੇ ਨੂੰ ਜਿਵੇਂ ਬੰਗਾਲ ਵਾਲੇ ਲੋਕ ਉਦੋਂ ਕਾਲ ਪਾ ਕੇ ਮਰ ਗਏ ਸੀ, ਇਹ ਆਪਣੀ ਮੌਜ ਹੈ ਪਰਮੇਸ਼ਰ ਦੀ। ਉਹਦੇ ਪ੍ਰਬੰਧ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਕਮੀ ਪੇਸ਼ੀ ਨਹੀਂ, ਕੋਈ ਮਰਦਾ ਨਹੀਂ ਉਹਦੇ ਪ੍ਰਬੰਧ ਵਿੱਚ।
ਨਾਨਕ
ਉਹ ਪਰਮੇਸ਼ਰ ਸਦਾ ਜਿਉਂਦਾ ਹੈ ਦਾਤਾ, ਉਹਦੇ ਪ੍ਰਬੰਧ 'ਚ ਕੋਈ ਮਰਦਾ ਨਹੀਂ। ਜਿੰਨੀ ਸ੍ਰਿਸ਼ਟੀ ਰਚੀ ਹੈ ਆਪ ਤੋਂ ਲਾ ਕੇ ਸਭ ਨੂੰ ਦਾਨ ਦਿੰਦਾ, ਜਿਹਨੂੰ ਦੇਵੇਗਾ।
ਨਾਨਕ ਮੁਠੇ ਜਾਹੇ ਨਾਹੀ ਮਨ ਸੋਇ।
ਸਤਿਗੁਰੂ ਜੀ ਕਹਿੰਦੇ ਉਹ ਭਾਈ ਮੁੱਠੇ ਜਾ ਲੁੱਟੇ ਜਾਂਦੇ ਆ ਪੁਰਖ, ਜਿਨ੍ਹਾਂ ਦੇ ਮਨ 'ਚ ਸੋ ਪਰਮੇਸ਼ਰ ਨਹੀਂ ਵਸਿਆ ਹੋਇਆ। ਉਹ ਪਰਮੇਸ਼ਰ ਜਿਹਨਾਂ ਦੇ ਚਿੱਤ ਨਹੀਂ ਵਸਿਆ ਹੋਇਆ, ਉਹ ਤਾਂ ਲੁੱਟੇ ਗਏ, ਆਪਣੀ ਜ਼ਿੰਦਗੀ ਨੂੰ ਕਾਮ ਕਰੋ ਤੇ ਲੁਟਾ ਲਿਆ ਹੈ। ਅੱਗੇ ਨੂੰ ਸੰਬੰਧੀਆਂ ਨੂੰ ਵੀ ਉਸੇ ਪ੍ਰਕਾਰ ਲੁਟਾਈ ਜਾਂਦੇ ਹੈ, ਜਿਨ੍ਹਾਂ ਮਨ 'ਚ ਸੋ ਪਰਮੇਸ਼ਰ ਸਾਰਿਆਂ ਦੀ ਪਾਲਣਾ ਪੋਸ਼ਣ ਕਰਨ ਵਾਲਾ ਨਹੀਂ ਵਸਿਆ। ਵੇਦ ਸ਼ਾਸਤਰਾਂ ਕਰਕੇ ਪ੍ਰਤੀਪਾਦ ਹੈ ਜੋ
ਪੌੜੀ ਪੂਰੇ ਗੁਰ ਕੀ ਕਾਰ ਕਰਮ ਕਮਾਈਐ।
ਪੂਰਿਆਂ ਸਤਿਗੁਰਾਂ ਦੀ ਕਾਰ ਹੈ। ਕਿਹੜੀ ਭਗਤੀ ਜਿਹੜੀ ਮਹਾਰਾਜ ਦੀ ਕਰਨੀ ਹੈ, ਸੇਵਾ ਟਹਿਲ ਜਿਹੜੀ ਕਰਨੀ ਹੈ, ਇਹ ਪੂਰਬਲੇ ਜੇ ਨਿਸ਼ਕਾਮ ਕਰਮ ਕੀਤੇ ਹੋਏ ਹੋਣ ਤਾਂ ਕਮਾਈ ਜਾਂਦੀ ਹੈ। ਹਰ ਇੱਕ ਆਦਮੀ ਕਮਾ ਨਹੀਂ ਸਕਦਾ ਭਾਗਾਂ ਤੋਂ ਹੀਣਾ। ਜਿਨ੍ਹਾਂ ਤੇ ਕਰਮ ਕਿਰਪਾ ਕੀਤੀ ਪਰਮੇਸ਼ਰ ਨੇ, ਉਹਨਾਂ ਨੂੰ ਪੂਰਿਆਂ ਗੁਰਾਂ ਦੀ ਇਹ ਕਾਰ ਟਹਿਲ ਕਮਾਉਣਾ ਕੀਤੀ ਹੈ।
ਗੁਰਮਤੀ ਆਪ ਗੁਰਮਤੀ ਆਪ ਗਵਾਏ।
ਗੁਰਮਤਿ ਨੂੰ ਧਾਰਨ ਕਰਕੇ ਆਪਾ ਭਾਵ ਜਿਨ੍ਹਾਂ ਨੇ ਹਿਰਦੇ ਚੋਂ ਗਵਾ ਦਿੱਤਾ ਹੈ,
ਨਾਮ ਧਿਆਈਐ।
ਤੇ ਸੱਚੇ ਪਾਤਸ਼ਾਹ ਦੇ ਨਾਮ ਨੂੰ ਉਹ ਧਿਆਉਂਦੇ ਆ ਪੁਰਖ। ਜਿਹੜੇ ਆਪਾ ਭਾਵ ਵਾਲੇ ਉਹ ਸਿਮਰਨ ਨਹੀਂ ਕਰ ਸਕਦੇ। ਗੁਰਮਤਿ ਦੁਆਰਾ ਆਪਾ ਭਾਵ ਹੰਕਾਰ ਗਵਾ ਕੇ ਨਾਮ ਨੂੰ ਧਿਆਉਣਾ ਕਰੀਏ।
ਦੂਜੀ ਕਾਰੈ ਲਗ
ਜੇ ਦ્વੈਤ ਦੀ ਕਾਰ 'ਚ ਲੱਗੇ ਰਹੀਏ ਹਰ ਵਕਤ ਜੁਦਾਈ ਪਾਉਣ ਵਿੱਚ, ਫੁੱਟ ਪਾਉਣ ਵਿੱਚ, ਝਗੜੇ ਪਾਉਣ ਵਿੱਚ, ਦੂਜੇ ਦੇਵੀ ਦੇਵਤਿਆਂ ਦੀ ਕੋਹਨੇ ਦੀ ਕੋ ਬੰਨੇ ਦੀ ਉਪਾਸਨਾ ਕਰਨ 'ਚ
ਜਨਮ ਗਵਾਈਐ।
ਆਪਦੇ ਅਮੋਲਕ ਜਨਮ ਨੂੰ ਨਿਸ਼ਫਲ ਹੀ ਗਵਾ ਜਾਈਦਾ। ਲਾਭ ਨਹੀਂ ਕੋਈ ਮਨੁੱਖਾ ਜਨਮ ਦਾ। ਜਿਵੇਂ ਕੋਈ ਸਾਧ ਸੰਗਤ ਜੀ ਕਲਪਤਰ ਬਿਰਛ ਦੇ ਫੁੱਲਾਂ ਨੂੰ ਤੋੜ ਤੋੜ ਕੇ ਅੱਗ ਵਿੱਚ ਪਾਈ ਜਾਵੇ, ਉਹਨੂੰ ਕੀ ਲਾਭ ਹੈ?
ਜਿਵੇਂ ਚੰਨਣ ਦੀ ਲੱਕੜੀ ਦੇ ਤਾਈਂ ਕੋਲੇ ਬਣਾ ਬਣਾ ਕੇ ਵੇਚਣਾ ਚਾਹੇ, ਉਹਨੂੰ ਕੀ ਲਾਭ ਹੈ? ਇਹ ਚੰਨਣ ਦੀ ਲੱਕੜੀ ਨਹੀਂ ਸਾਹ ਹੈ। ਇਹਨਾਂ ਨੂੰ ਜਿਹੜਾ ਭਾਈ ਦੂਏ ਪਾਸੇ ਲਾ ਕੇ ਵਿਕਾਰਾਂ 'ਚ ਗਵਾਉਂਦਾ ਹੈ, ਵਿਕਾਰਾਂ ਦੀ ਅੱਗ ਪੈਦਾ ਕਰਦਾ ਹੈ, ਉਹਨੂੰ ਕੋਈ ਲਾਭ ਨਹੀਂ ਹੈ। ਦੂਜੀ ਕਾਰੈ ਲੱਗ ਆਪਦਾ ਜਨਮ ਹੀ ਨਿਸ਼ਫਲ ਗਵਾ ਜਾਈਦਾ ਹੈ, ਫਾਇਦਾ ਨਹੀਂ ਕੋਈ ਹੁੰਦਾ।
ਜਨਮ ਗਵਾਈਐ। ਬਿਨ ਨਾਵੈ ਸਭ ਵਿਸ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਇਹ ਜ਼ਹਿਰ ਹੀ ਜ਼ਹਿਰ ਹੈ।
ਸਹਿਜੈ ਖਾਈਐ।
ਜਿੰਨਾ ਕਹਿੰਦੇ ਦਾ ਉਹ ਵਿਸ਼ਿਆਂ ਦੀ ਕਿਉਂ ਪੈਦਾ ਕਰਦਾ, ਜੇ ਖਾਈ ਦਾ ਉਹਦੇ ਨਾਲ ਵੀ ਵਿਕਾਰ ਹੀ ਪੈਦਾ ਹੁੰਦੇ ਹੈ। ਕਿਉਂ ਜ਼ਹਿਰ ਹੀ ਵੱਧਦੀ ਹੈ, ਹੰਕਾਰ ਰੂਪੀ ਜ਼ਹਿਰ ਵੱਧਦੀ ਹੈ, ਜੋ ਕੋ ਖਾਈ ਪੀਦਾ ਨਾਮ ਤੋਂ ਬਿਨਾਂ।
ਸੱਚਾ ਸ਼ਬਦ ਸਾਲਾਹਿ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਸਿਫਤ ਕਰਿਆ ਕਰੋ ਰਾਤ ਨੂੰ।
ਸੱਚ ਸਮਾਈਐ।
ਕਿਉਂ ਸੱਚੇ ਅਕਾਲ ਪੁਰਖ ਦੀ ਸਮਾ ਜਾਈਦਾ, ਅਭੇਦ ਹੋ ਜਾਈਦਾ ਹੈ।
ਬਿਨ ਸਤਿਗੁਰ ਸੇਵੇ ਨਾਹੀ ਸੁਖ ਨਿਵਾਸ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀ ਤੋਂ ਬਗੈਰ ਸੁਖ ਸਰੂਪ ਪਰਮੇਸ਼ਰ ਦੀ ਨਿਵਾਸ ਟਿਕਾ ਨਹੀਂ ਹੁੰਦਾ, ਵਾਸਨਾ ਤੋਂ ਰਹਿਤ ਨਹੀਂ ਜੀਵਤ ਹੋਇਆ ਜਾਂਦਾ।
ਫਿਰ ਫਿਰ ਆਈਐ।
ਮੁੜ ਮੁੜ ਕੇ ਜੂਨਾਂ ਵਿੱਚ ਹੀ ਆਈ ਜਾਈਦਾ, ਵਾਰ ਵਾਰ ਆਵਾਜਾਈ ਬਣੀ ਰਹਿੰਦੀ ਉਹਨਾਂ ਦੀ ਜੂਨਾਂ ਵਿੱਚ।
ਦੁਨੀਆ ਖੋਟੀ ਰਾਸ।
ਇਹ ਦੁਨੀਆ ਜਿਹੜੀ ਹੈ ਸੰਸਾਰ ਇਹਦੀ ਖੋਟੀ ਹੈ ਸਰਦਾ। ਭੂਤਾਂ ਪ੍ਰੇਤਾਂ ਤੇ ਕਦੇ ਕਿਸੇ ਭੂਤ ਨੂੰ ਮਨਾ ਲਿਆ, ਕਦੇ ਪ੍ਰੇਤ ਪੀੜਾ 'ਚ ਪੈ ਗਏ, ਕਦੇ ਗੁੱਗੇ ਨੂੰ ਜਾ ਮਨਾਇਆ, ਕਦੇ ਸੁਲਤਾਨ ਦਾ ਰੋਡ ਜਾ ਪਕਾਇਆ। ਉਹ ਖੋਟੇ ਪਾਸੇ ਦੀ ਕਦੇ ਸਿਵੇ ਹੀ ਜਾ ਜਗਾਏ। ਇਹ ਖੁਟਿਆਈ ਵਾਲੀ ਰਾਤ ਸਰਦਾ ਹੈ, ਭੈੜਿਆਂ ਪਾਸਿਆਂ ਤੇ ਬਾਹਲੀ ਸਰਦਾ ਕਰੀ ਫਿਰਦੇ ਐ।
ਕੂੜ ਕਮਾਈਐ।
ਇਸ ਕਰਕੇ ਉਹ ਜਿਹੜੀ ਕਮਾਈ ਕਰਦੇ ਕੂੜ ਦੀ ਕਮਾਈ ਹੈ, ਸਭ ਝੂਠ ਦੀ ਕਮਾਈ ਉਹਨਾਂ ਦੀ ਜੋ ਕੀਤੀ ਹੋਈ ਹੈ।
ਨਾਨਕ ਸੱਚ ਖਰਾ ਸਾਲਾਹਿ।
ਸਤਿਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਜਿਹੜਾ ਸੱਚਾ ਉਹ ਖਰਾ ਹੈ, ਉਹਨੂੰ ਚੰਗੀ ਤਰ੍ਹਾਂ ਖਰਾ ਜਾਣ ਕੇ ਉਹਦੀ ਸਿਫਤ ਕਰੋ। ਖਰਾ ਤਾਂ ਇਹੋ ਹੀ ਕੰਮ ਹੈ, ਚੰਗੇ ਤੋਂ ਚੰਗਾ ਕੰਮ ਇਹੋ ਹੈ, ਜਿਹੜਾ ਭਾਈ ਸੱਚੇ ਨੂੰ ਸਲਾਹੇ ਉਹ ਹੀ ਖਰਾ ਸੱਚਾ ਹੈ।
ਪਦ ਸਿਉ ਜਾਈਐ।
ਇਸ ਪ੍ਰਕਾਰ ਇੱਜ਼ਤ ਦੇ ਸਹਿਤ ਸੱਚਖੰਡ ਵਿੱਚ ਜਾਈਦਾ ਹੈ, ਇਹ ਜੰਮਣ ਮਰਨ ਦੇ ਗੇੜ 'ਚ ਨਹੀਂ ਪਈਦਾ।
ਕਥਾ baba gurbachan singh ji khalsa ਮਹਾਂਪੁਰਖ damdami taksal ਦੇ ਮੁਖੀਆਂ ਨੇ ਕੀਤੀ ਹੈ ਤੇ ਨਾਲੇ ਨਿਰੰਕਾਰੀਆਂ ਬਾਰੇ ਬਚਨ ਦੱਸੇ ਨੇ, ਨਕਲੀ ਨਿਰੰਕਾਰੀਆਂ ਬਾਰੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।